ਨਮਸਕਾਰ ਜੀ, ਮੈਂ DESIRE COMPUTER INSTITUTE ਦਾ ਚੇਅਰਮੈਨ ਕਮਲ ਭਾਟੀਆ। ਮੈਂ ਅੱਜ ਸ਼ੋਅ ਸ਼ੁਰੂ ਕਰਨ ਜਾ ਰਿਹਾ ਹਾਂ ਜਿਹਦਾ ਨਾਮ ਹੈ ਦਾ ਕਮਲ ਭਾਟੀਆ ਸ਼ੋਅ, ਚਾਹ ਦਾ ਪਿਆਲਾ DESIRE ਦੇ ਨਾਲ। ਅਸੀਂ ਇਸ ਸ਼ੋਅ ਦੇ ਵਿੱਚ ਅਸੀਂ ਦੂਰੋਂ ਦੂਰੋਂ ਉਹ ਮਹਿਮਾਨ ਬੁਲਾ ਰਹੇ ਹਾਂ ਜਿਹੜੇ ਕਿ ਸਾਡੇ ਸਮਾਜ ਦੇ ਨਾਲ ਆਪਣਾ ਬਿਜ਼ਨਸ ਤਾਂ ਕਰਦੇ ਹਨ, ਬਟ ਸਮਾਜ ਦੇ ਨਾਲ ਸਮਾਜ ਸੇਵਾ ਵੀ ਕਰਦੇ ਹਨ। ਉਹ ਸਮਾਜ ਦੇ ਨਾਲ ਜੁੜੇ ਇਦਾਂ ਦੇ ਬੰਦੇ ਹਨ, ਜਿਨ੍ਹਾਂ ਦੇ ਵਿੱਚੋਂ ਸਾਡੇ ਪਹਿਲੇ ਮਹਿਮਾਨ ਨੇ ਪ੍ਰੋਫੈਸਰ ਨਿਪੁੰਨ ਸ਼ਰਮਾ ਜੀ। ਔਰ ਨਿਪੁੰਨ ਜੀ ਇਹ ਸਾਡੇ ਇਦਾਂ ਦੇ ਮਹਿਮਾਨ ਨੇ ਅੱਜ, ਇਹ ਜਿਹੜੇ ਕਿ ਨਾਲ ਇੱਕ ਕਾਲਜ ਦੇ ਵਿੱਚ ਪ੍ਰੋਫੈਸਰ ਤਾਂ ਹੈ, ਬਟ ਨਾਲ ਨਾਲ ਇਹ ਸਮਾਜ ਦੀ ਸੇਵਾ ਵੀ ਬਹੁਤ ਕਰਦੇ ਹਨ। ਬਲੱਡ ਡੋਨੇਟ ਦਾ ਕੈਂਪ ਲਗਾਉਂਦੇ ਹਨ। ਜਿੰਨੇ ਵੀ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਹੁੰਦੀ ਹੈ, ਮੋਸਟਲੀ ਇਹੀ ਬਲੱਡ ਡੋਨੇਟ ਕਰਵਾਉਂਦੇ ਹਨ। ਇਹਨਾਂ ਦੀ ਆਪਣੀ ਟੀਮ ਹੈ। ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਚਾਹ ਦੇ ਪਿਆਲੇ ਦੇ ਨਾਲ।
ਸੋ ਧੰਨਵਾਦ ਕਮਲ ਭਾਟੀਆ ਜੀ ਪਹਿਲਾਂ ਤਾਂ ਤੁਹਾਡਾ, ਤੇ ਇਸ ਸ਼ੋਅ ਦੀ ਸ਼ੁਰੂਆਤ ਕਰਨ ਲਈ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਆਪਣੇ ਆਪ ਨੂੰ ਬੜਾ ਹੀ ਸੁਭਾਗਿਆ ਵਾਲਾ ਸਮਝਦਾ ਕਿ ਮੈਂ ਤੁਹਾਡੇ ਇਸ ਜਿਹੜੀ ਲੜੀ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ, ਉਹਦੀ ਪਹਿਲੀ ਐਪੀਸੋਡ ਦਾ ਜਿਹੜਾ ਮੁੱਖ ਮਹਿਮਾਨ ਬਣ ਕੇ ਮੈਂ ਆਇਆ। ਤੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਹੀ ਪਿਆਰ ਭਰਿਆ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। Very happy new year.
ਹਾਂਜੀ ਨਿਪੁੰਨ ਜੀ, ਸਭ ਤੋਂ ਪਹਿਲੇ ਤਾਂ ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਤੁਸੀਂ ਸਾਡੇ ਅੱਜ ਸ਼ੋਅ ਦੇ ਵਿੱਚ ਆਏ ਹੋ ਸਾਡੇ ਪਹਿਲੇ ਮਹਿਮਾਨ ਦੇ ਰੂਪ ਵਿੱਚ। ਅਸੀਂ ਚਾਹ ਦੇ ਪਿਆਲੇ ਦੇ ਵਿੱਚ ਅਸੀਂ ਨਾਲ ਨਾਲ ਚਾਹ ਪੀਵਾਂਗੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਅਸੀਂ ਮਿੱਠੀਆਂ ਮਿੱਠੀਆਂ ਗੱਲਾਂ ਕਰਾਂਗੇ ਕਿਉਂਕਿ ਚਾਹ ਵੀ ਬਹੁਤ ਮਿੱਠੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਪਹਿਲੇ ਨੰਬਰ ਤੇ ਤੁਹਾਡੇ ਕੋਲੋਂ, ਸਾਡੇ ਕੋਲ ਨਾ ਕੁਝ ਸਵਾਲ ਨੇ, ਕੁਐਸਚਨਸ ਨੇ, ਅਸੀਂ ਉਹ ਕੁਐਸਚਨਸ ਪੁੱਟ ਕਰਾਂਗੇ। ਜਿਵੇਂ ਕਿ ਅਸੀਂ ਇਸ ਕੁਐਸਚਨ ਨੂੰ ਰੱਖਿਆ ਹੋਇਆ ਸਾਡੇ ਕੋਲ, ਤੁਸੀਂ ਦੇਖ ਸਕਦੇ ਹੋ। ਅਸੀਂ ਪਹਿਲੇ ਤੁਹਾਨੂੰ 10 ਕੁਐਸਚਨ ਪੁੱਟ ਕਰਾਂਗੇ, ਤੁਸੀਂ ਉਹ ਕੁਐਸਚਨ ਦਾ ਬੜੀ ਇਮਾਨਦਾਰੀ ਦੇ ਨਾਲ ਆਨਸਰ ਦੇਣਾ, ਉੱਤਰ ਦੇਣਾ। ਸੋ ਸਾਡਾ ਪਹਿਲਾ ਕੁਐਸਚਨ ਹੈ ਤੁਹਾਡੇ ਵਾਸਤੇ ਅਬਾਊਟ ਯੋਰਸੈਲਫ, ਕਿ ਤੁਸੀਂ ਆਪਣੇ ਬਾਰੇ ਕੁਝ ਦੱਸੋ, ਕਿਉਂਕਿ ਦੇਖੋ ਜੋ ਚੀਜ਼ ਅਸੀਂ ਜਾਣਦੇ ਹਾਂ ਬਟ ਸਾਡਾ ਸਮਾਜ ਤੁਹਾਡੇ ਬਾਰੇ ਜਿਹੜਾ ਨਹੀਂ ਜਾਣ ਪਾਇਆ ਜਾਂ ਹੁਣ ਕੁਝ ਰੂਬਰੂ ਤੁਸੀਂ ਕਰੋਗੇ ਆਪਣੇ ਆਪ ਨੂੰ, ਤੁਸੀਂ ਉਹ ਦੱਸੋ ਆਪਣੇ ਬਾਰੇ ਕੁਝ।
ਦੇਖੋ ਜੀ, ਮੇਰਾ ਜਿਹੜਾ ਜ਼ਿੰਦਗੀ ਦਾ ਸਫ਼ਰ ਹੈ ਹਾਲੇ ਤੱਕ ਦਾ, ਉਤਾਰ ਚੜ੍ਹਾਅ ਵਾਲਾ ਰਿਹਾ।
ਸ਼ੁਰੂਆਤ ਬਹੁਤ ਵਧੀਆ ਇੱਕ ਚੰਗੇ ਸਟੂਡੈਂਟ ਤੋਂ ਕੀਤੀ ਸੀ। ਮੈਂ ਗੁਰੂ ਰਾਮ ਰਾਏ ਸਕੂਲ, ਸ਼੍ਰੀ ਗੁਰੂ ਰਾਮ ਰਾਏ ਸਕੂਲ ਸੇਖੇਵਾਲ ਤੋਂ ਪੜ੍ਹਿਆ, ਨਰਸਰੀ ਤੋਂ 10th ਤੱਕ। 8ਵੀਂ ਤੱਕ ਮੈਂ ਆਪਣੇ ਕਰੀਅਰ ਦੇ ਸਭ ਤੋਂ ਚਰਮ ਤੇ ਸੀ, ਪਰ ਜ਼ਿੰਦਗੀ ਦੇ ਵਿੱਚ 2 ਸਾਲ ਕੁਝ ਇਦਾਂ ਦੇ ਆਏ, ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ ਜਦੋਂ ਇਨਸਾਨ ਕਿਸੇ ਨਾ ਕਿਸੇ ਗਲਤ ਰਾਹ ਤੇ ਤੁਰ ਪੈਂਦਾ ਹੈ। ਇਨਸਾਨ ਗਲਤੀਆਂ ਦਾ ਪੁਤਲਾ ਹੈ ਜੀ। ਤੋਂ ਮੈਂ ਵੀ ਜ਼ਿੰਦਗੀ ਦੇ ਵਿੱਚ ਕੁਝ ਇਹੋ ਜਿਹਾ ਮੋੜ ਆਇਆ ਜਦੋਂ ਮੇਰੀ ਜ਼ਿੰਦਗੀ, ਕਹਿੰਦੇ ਆ, ਸਹੀ ਟਰੈਕ ਤੇ ਚਲਦੀ ਚਲਦੀ ਪਟੜੀ ਤੋਂ ਉਤਰ ਗਈ ਟ੍ਰੇਨ, ਉਹੀ ਮੇਰੇ ਨਾਲ ਹੋਇਆ। ਤੇ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਕੁਝ ਸਾਲ ਅੱਗੇ ਫਿਰ ਬਹੁਤ ਡਾਵਾਂਡੋਲ ਰਹੇ, ਜਿਨ੍ਹਾਂ ਨੂੰ ਬਹੁਤ ਕੋਸ਼ਿਸ਼ ਕਰਦੇ ਕਰਦੇ ਮੈਂ ਜਦੋਂ ਦੁਬਾਰਾ ਨਾਨ ਮੈਡੀਕਲ ਤੋਂ ਬਾਅਦ ਇੰਜੀਨੀਅਰਿੰਗ ਵਾਲੇ ਪਾਸੇ ਗਿਆ ਤਾਂ ਮੈਂ ਆਪਣੇ ਆਪ ਦਾ ਲੈਵਲ ਇੰਪਰੂਵ ਕੀਤਾ। ਮਦਰ ਫਾਦਰ ਨੇ ਹਮੇਸ਼ਾ ਬਹੁਤ ਸਪੋਰਟ ਕਰਦੇ ਆ, ਉਹਨਾਂ ਦੀ ਸਪੋਰਟ ਸਦਕਾ ਮੈਂ ਪੜ੍ਹਿਆ, ਪੜ੍ਹਾਈ ਕੀਤੀ। ਪੜ੍ਹਾਈ ਤੋਂ ਬਾਅਦ ਮੈਂ ਪਹਿਲੀ ਨੌਕਰੀ ਜਿਹੜੀ ਕੀ ਹੈ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਐਜ਼ ਅ ਪ੍ਰੋਫੈਸਰ ਸਟਾਰਟ ਕੀਤੀ 14 ਅਕਤੂਬਰ 2010 ਨੂੰ। ਫਿਰ ਵੱਖੋ ਵੱਖਰੇ ਅਦਾਰਿਆਂ ਦੇ ਵਿੱਚ, ਵੱਖੋ ਵੱਖਰੇ ਕਾਲਜਾਂ ਦੇ ਵਿੱਚ ਜੌਬ ਕਰਨ ਦਾ ਮੌਕਾ ਮਿਲਿਆ। 2016 ਦੇ ਵਿੱਚ ਪਹਿਲੀ ਵਾਰੀ ਬਲੱਡ ਡੋਨੇਸ਼ਨ ਦੇ ਵਾਲੇ ਪਾਸੇ ਜਾਣ ਦਾ ਮੌਕਾ ਮਿਲਿਆ। ਹਾਲਾਂਕਿ ਪਹਿਲਾ ਬਲੱਡ ਡੋਨੇਸ਼ਨ ਜਿਹੜੀ ਮੈਂ ਕੀਤੀ ਸੀ, ਉਹ ਮੈਂ 2011 ਦੇ ਵਿੱਚ ਕੀਤੇ ਸੀ।
ਤੁਹਾਨੂੰ ਇਹ ਆਈਡੀਆ ਕਿੱਥੋਂ ਆਇਆ ਬਲੱਡ ਡੋਨੇਟ ਕਰਨ ਦਾ? ਕਿਉਂਕਿ ਬਲੱਡ ਡੋਨੇਟ ਦੇ ਪਹਿਲੇ ਤਾਂ ਲੋਕੀ ਡਰਦੇ ਆ ਕਿ ਮੇਰੇ ਸੂਈ ਲੱਗੇਗੀ, ਇੰਜੈਕਸ਼ਨ ਲੱਗੇਗਾ। ਕੁਝ ਲੋਕ ਤਾਂ ਇੰਜੈਕਸ਼ਨ ਤੋਂ ਭੱਜ ਜਾਂਦੇ ਨੇ।
ਜੀ ਜੀ ਜੀ
ਤੇ ਤੁਹਾਨੂੰ ਆਈਡੀਆ ਕਿੱਦਾਂ ਆਇਆ?
ਦੇਖੋ, ਆਈਡੀਆ ਪਹਿਲੀ ਵਾਰ ਤਾਂ ਮੈਨੂੰ ਵੀ ਪਤਾ ਨਹੀਂ ਸੀ। ਮੈਂ ਹੈਗਾ ਇੱਕ ਦੋਸਤ ਹੁੰਦਾ ਸੀ ਸਾਡੇ ਨਾਲ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ, 15 ਅਗਸਤ ਦਾ ਦਿਨ ਸੀ ਤੇ ਉਹ ਕਹਿੰਦੇ ਵੀ ਆਪਾਂ ਅੱਜ ਬਲੱਡ ਡੋਨੇਸ਼ਨ ਕਰਕੇ ਆਉਣੀ ਹੈ। ਤੇ ਉਦੋਂ ਡੀਐਨਸੀ ਦੇ ਵਿੱਚ ਨਵਾਂ ਬਲੱਡ ਸੈਂਟਰ ਬਣਿਆ ਸੀ ਤੇ ਅਸੀਂ ਉੱਥੇ ਗਏ। ਉੱਥੇ ਇੱਕ ਐਨਜੀਓ ਸੀ ਮਾਧਵ ਰਾਓ ਮੂਲੇ ਸੁਸਾਇਟੀ, ਜਿਨ੍ਹਾਂ ਨੇ ਕੈਂਪ ਲਾਇਆ ਸੀ ਤੇ ਅਸੀਂ ਉੱਥੇ ਮੈਂ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ। ਫਿਰ ਹੌਲੀ ਹੌਲੀ ਚੀਜ਼ਾਂ ਪਤਾ ਲੱਗਦੀਆਂ ਰਹੀਆਂ। ਮੇਰੇ ਫਾਦਰ ਸਾਹਿਬ ਬਹੁਤ ਬਲੱਡ ਡੋਨੇਟ ਕਰਦੇ ਰਹੇ ਜੀ, ਮੈਂ ਦੇਖਦਾ ਰਿਹਾ। ਮੇਰੇ ਫਾਦਰ ਸਾਹਿਬ ਦਿੱਲੀ ਤੱਕ ਵੀ ਜਾਂਦੇ ਸੀ ਲੁਧਿਆਣਿਓਂ, ਜਦੋਂ ਮਤਲਬ ਉਹਨਾਂ ਵੇਲੇ ਜਾਂਦੇ ਸੀ ਜਦੋਂ ਬਲੱਡ ਡੋਨੇਸ਼ਨ ਦੀ ਕੋਈ ਬਹੁਤ ਜ਼ਿਆਦਾ ਅਵੇਅਰਨੈਸ ਨਹੀਂ ਹੁੰਦੀ। ਤੇ ਉਦੋਂ ਫਿਰ ਜਦੋਂ ਫਾਦਰ ਸਾਹਿਬ ਨੂੰ ਦੇਖਦੇ ਦੇਖਦੇ ਮੇਰੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਵੀ ਇਸ ਨੇਕ ਕੰਮ ਦੇ ਨਾਲ ਜੁੜਾਂ, ਤੇ ਫਿਰ ਅੱਗੇ ਵਧਦਾ ਗਿਆ ਜੀ। ਮੈਂ ਆਪ ਡੋਨੇਸ਼ਨ ਸ਼ੁਰੂ ਕਰਨੀ ਕੀਤੀ। ਫਿਰ ਜਦੋਂ ਮੈਂ ਹਸਪੀਟਲ 'ਚ ਜਾਂਦਾ ਸੀ ਤੇ ਮੈਂ ਦੇਖਦਾ ਸੀ ਕਿ ਮੇਰੇ ਇੱਕ ਯੂਨਿਟ ਨਾਲ ਤਾਂ ਇੱਕ ਬੰਦੇ ਦੀ ਜਾਨ ਬਚ ਸਕਦੀ ਹੈ, ਪਰ ਉੱਥੇ ਜ਼ਰੂਰਤਮੰਦ ਬਹੁਤ ਜ਼ਿਆਦਾ ਸੀਗੇ। ਫਿਰ ਆਪਣੇ ਦੋਸਤਾਂ ਨਾਲ ਗੱਲ ਕੀਤੀ ਜੀ ਕਿ ਜੇ ਮੇਰੇ ਨਾਲ ਚੱਲ ਸਕਦੇ ਹੋ। ਹੌਲੀ ਹੌਲੀ ਇੱਕ ਤੋਂ ਦੋ ਹੋਏ, ਦੋ ਤੋਂ ਚਾਰ ਹੋਏ, ਕਰਦੇ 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 ਟੀਮ ਲੰਬੀ ਹੁੰਦੀ ਗਈ। ਤੇ ਫਿਰ ਜਦੋਂ ਇੱਕ ਲੰਬੀ ਟੀਮ ਹੋ ਗਈ ਤੇ ਫਿਰ ਅਸੀਂ ਇਹਨੂੰ ਇੱਕ ਐਨਜੀਓ ਦਾ ਰੂਪ ਦੇਣ ਦੀ ਸ਼ੁਰੂਆਤ ਕੀਤੀ ਤੇ ਫਿਰ ਉੱਥੋਂ ਦੀ ਜਿਹੜੀ ਸਾਡੀ ਐਨਜੀਓ ਹੈ ਦਾ ਰੈੱਡ ਫਾਊਂਡੇਸ਼ਨ ਦੀ ਸ਼ੁਰੂਆਤ ਅਸੀਂ ਕੀਤੀ।
ਤੇ ਦੂਜੀ ਗੱਲ ਕਰਾਂਗੇ ਆਪਾਂ ਅਚੀਵਮੈਂਟ ਦੀ। ਹੁਣ ਅਚੀਵਮੈਂਟ, ਤੁਸੀਂ ਇੱਕ ਅਚੀਵ ਪਰਸਨ ਬਣ ਚੁੱਕੇ ਹੋ, ਤੁਸੀਂ ਇੱਕ ਸੈਲੀਬ੍ਰਿਟੀ ਦੀ ਤਰ੍ਹਾਂ ਹੀ ਹੋ, ਕਿਉਂਕਿ ਜਿਹੜਾ ਖੂਨਦਾਨ ਕਰਦਾ, ਮਹਾਦਾਨ ਕਰਦਾ, ਉਹ ਸੈਲੀਬ੍ਰਿਟੀ ਤਰ੍ਹਾਂ ਹੀ ਹੁੰਦਾ ਹੈ। ਤੇ ਤੁਹਾਨੂੰ ਅਸੀਂ ਇਹ ਵੀ ਸਾਡੇ ਸੁਣਨ ਚ ਆਇਆ ਕਿ ਤੁਹਾਡੇ ਕੋਲ ਇੰਟਰਨੈਸ਼ਨਲ ਲੈਵਲ ਦੇ 7 ਅਵਾਰਡ ਨੇ, ਉਹ ਕਿੱਦਾਂ ਹਾਸਲ ਹੋਏ?
ਉਹ ਇੰਟਰਨੈਸ਼ਨਲ ਲੈਵਲ ਦੇ ਤਾਂ ਨਹੀਂ, ਮੈਂ ਥੋੜਾ ਜਿਹਾ ਕਰੈਕਟ ਕਰਾਂਗਾ। ਨੈਸ਼ਨਲ ਲੈਵਲ ਦੇ ਮੇਰੇ ਕੋਲ, ਸਾਡੇ ਕੋਲ, ਸਾਡੀ ਸੰਸਥਾ ਦੇ ਕੋਲ ਬੇਸਿਕਲੀ 7 ਅਵਾਰਡ ਹੈ। ਸਾਨੂੰ ਵੱਖੋ ਵੱਖਰੀ ਸਟੇਟਸ ਦੇ ਵਿੱਚ, ਵੱਖੋ ਵੱਖਰੇ ਰਾਜਾਂ ਦੇ ਵਿੱਚ ਅਲੱਗ-ਅਲੱਗ ਸਰਕਾਰ ਦੁਆਰਾ ਬੁਲਾਇਆ ਗਿਆ, ਜਿਹਦੇ ਵਿੱਚ ਕਿ ਉੜੀਸਾ ਦੇ ਵਿੱਚ ਸਾਨੂੰ ਬੁਲਾਇਆ ਗਿਆ ਸੀ। ਸਾਡੇ ਪੰਜਾਬ ਗਵਰਨਰ ਨੇ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਜੀ, ਉਹਨਾਂ ਨੇ ਸਨਮਾਨ ਕੀਤਾ ਸੀ। ਹਰਿਆਣਾ ਦੇ ਚੀਫ ਮਿਨਿਸਟਰ ਨੇ ਜੀ ਸ਼੍ਰੀ ਮਨੋਹਰ ਲਾਲ ਖੱਟਰ ਜੀ, ਉਹਨਾਂ ਨੇ ਸਾਨੂੰ ਸਨਮਾਨ ਕੀਤਾ ਸੀ। ਇਸੇ ਤਰੀਕੇ ਦੇ ਨਾਲ ਰਾਜਸਥਾਨ ਦੇ ਵਿੱਚ ਸਾਨੂੰ ਗੰਗਾ ਨਗਰ ਦੇ ਵਿੱਚ ਸਨਮਾਨਿਤ ਕੀਤਾ ਗਿਆ। ਸੋ ਇਦਾਂ ਹੀ ਵੱਖੋ ਵੱਖਰੀ ਸਟੇਟਸ ਦੇ ਵਿੱਚ ਸਾਨੂੰ ਜਿਹੜੀ ਇਹ ਖੂਨ ਦੀ ਜਿਹੜੀ ਅਸੀਂ ਸਰਵਿਸ, ਜਿਹੜੀ ਸੇਵਾ ਸਾਨੂੰ ਮਿਲੀ ਹੋਈ ਹੈ, ਜਿਹੜੀ ਅਸੀਂ ਲੋਕਾਂ ਨੂੰ ਔਨ ਕਾਲ ਜਿਹੜਾ ਬਲੱਡ ਡੋਨੇਸ਼ਨ ਪ੍ਰੋਵਾਈਡ ਕਰਾਉਂਦੇ ਆ, ਤੇ ਇਹੀ ਜਿਹੜਾ ਕੀ ਹੈ ਸਰਕਾਰ ਨੇ ਦੇਖਿਆ ਤੇ ਸਾਨੂੰ ਉਹਦੇ ਦੇ ਕਰਕੇ ਜਿਹੜਾ ਕੀ ਹੈ ਸਨਮਾਨਿਤ ਕੀਤਾ।
ਅਗਲਾ ਕੁਐਸਚਨ ਹੈ ਜੀ ਟਰਨਿੰਗ ਪੁਆਇੰਟ।
ਰੋਕਿਆ।
ਅਗਲਾ ਕੁਐਸਚਨ ਹੈ ਟਰਨਿੰਗ ਪੁਆਇੰਟ। ਤੁਸੀਂ ਇਹ ਨਾਲ ਨਾਲ ਚਾਹ ਵੀ ਲਓ।
ਦੇਖੋ, ਟਰਨਿੰਗ ਪੁਆਇੰਟ ਦਾ ਮੈਂ ਤੁਹਾਨੂੰ ਦੱਸਿਆ, ਜਿੱਦਾਂ ਪਹਿਲਾਂ ਹੀ ਦੱਸਿਆ, ਮੈਂ ਪਹਿਲੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਮੇਰਾ ਟਰਨਿੰਗ ਪੁਆਇੰਟ ਸੀ ਜਦੋਂ ਮੈਂ ਉਹ 8ਵੀਂ ਤੋਂ ਬਾਅਦ ਬੁਰੀ ਸੰਗਤ 'ਚ ਪੈ ਗਿਆ।
ਅੱਛਾ ਜੀ।
ਮੈਂ ਉਹਨਾਂ ਮੁੰਡਿਆਂ 'ਚ ਚਲਾ ਗਿਆ ਜਿਹੜੇ ਗੇੜੀ ਮਾਰਨ ਤੇ ਵਿਸ਼ਵਾਸ ਰੱਖਦੇ ਸੀ, ਜਿਹੜੇ ਪੜ੍ਹਾਈ ਨੂੰ ਬਾਅਦ ਤੇ ਆਪਣਾ ਸ਼ੌਂਕ ਪਹਿਲਾਂ ਰੱਖਦੇ ਸੀ, ਤੇ ਮੈਂ ਵੀ ਉਹਨਾਂ ਵਰਗਾ ਹੋ ਗਿਆ ਸੀ। ਤੇ ਫਿਰ ਮੈਂ ਆਪਣੇ ਫਾਦਰ ਮਦਰ ਨੂੰ ਸੁਣਦਾ ਰਿਹਾ, ਉਹਨਾਂ ਨੇ ਮੈਨੂੰ ਬਹੁਤ ਜ਼ੋਰ ਲਾਇਆ, ਮੋਟੀਵੇਟ ਕੀਤਾ। ਮੈਂ ਫਿਰ ਟਰੈਕ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਕੋਈ ਮੈਨੂੰ ਟਰੈਕ ਕਹਿੰਦੇ ਆ ਨਾ, ਇੱਕ ਵਾਰੀ ਵੀ ਇਨਸਾਨ ਤੋਂ ਜਾਨਵਰ ਬਣਨਾ ਬਹੁਤ ਆਸਾਨ ਹੈ, ਜਾਨਵਰ ਤੋਂ ਇਨਸਾਨ ਬਣਨਾ ਬਹੁਤ ਮੁਸ਼ਕਲ ਹੈ। ਤੇ ਸ਼ਾਇਦ ਮੈਂ ਇੱਕ ਉਦਾਂ ਦੇ ਰੂਪ ਚ ਆ ਗਿਆ ਸੀ ਤੇ ਮੈਨੂੰ ਉਸ ਟਰੈਕ ਤੇ ਆਂਦੇ ਆਂਦੇ 4-5 ਸਾਲ ਲੱਗ ਗਏ ਤੇ ਮੇਰੀ ਜ਼ਿੰਦਗੀ ਦਾ ਇੱਕ ਟਰਨਿੰਗ ਪੁਆਇੰਟ ਰਿਹਾ। ਮੈਂ ਸ਼ਾਇਦ ਜੇ ਮੈਂ ਅੱਜ ਜਿਹੜੇ ਮੁਕਾਮ ਤੇ ਆ, ਚਲੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਪ੍ਰੋਫੈਸਰ ਹਾਂ, ਇੱਕ ਆਮ ਇਨਸਾਨ ਹਾਂ, ਨਾਲ ਸੇਵਾ ਪ੍ਰਮਾਤਮਾ ਨੇ ਜ਼ਰੂਰ ਬਖਸ਼ੀ ਹੈ। ਸੈਲੀਬ੍ਰਿਟੀ ਤਾਂ ਚਲੋ ਖੈਰ ਮੈਂ ਆਪਣੇ ਆਪ ਨੂੰ ਕਦੀ ਸਮਝਦਾ ਨਹੀਂ, ਕਿਉਂਕਿ ਸਾਡੀ ਪੂਰੀ ਟੀਮ ਹੈ।
ਪਰ ਸਾਡੀ ਨਜ਼ਰ ਤੁਸੀਂ ਸੈਲੀਬ੍ਰਿਟੀ ਹੋ, ਕਿਉਂਕਿ ਇੱਕ ਜਿਹੜਾ ਦੂਜਿਆਂ ਨੂੰ ਜੀਵਨ ਦਾਨ ਦਿੰਦਾ ਹੈ, ਉਹ ਪਰਮਾਤਮਾ ਦੀ ਨਜ਼ਰ 'ਚ ਮਹਾਨ ਤਾਂ ਹੁੰਦਾ ਹੀ ਹੈ, ਬਟ ਇਨਸਾਨਾਂ ਦੀ ਨਜ਼ਰ 'ਚ ਸੈਲੀਬ੍ਰਿਟੀ ਹੁੰਦਾ ਹੈ।
ਚਲੋ ਇਹ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਆ ਜੀ।
ਨਹੀਂ, ਤੁਸੀਂ ਸੈਲੀਬ੍ਰਿਟੀ ਹੋ।
ਤੇ ਫਿਰ ਉੱਥੇ ਜੇ ਮੈਂ ਸ਼ਾਇਦ ਅੱਜ ਉਹ ਮੇਰਾ ਜ਼ਿੰਦਗੀ ਦੇ ਵਿੱਚ ਉਹ ਪੜਾਅ ਨਾ ਹੁੰਦਾ ਤੇ ਸ਼ਾਇਦ ਅੱਜ ਮੈਂ ਸੈਲੀਬ੍ਰਿਟੀ ਹੋਰ ਵੱਡੇ ਲੈਵਲ ਤੇ ਜ਼ਰੂਰ ਹੁੰਦਾ, ਕਿਉਂਕਿ ਮੈਂ ਹਮੇਸ਼ਾ ਇੱਕ ਸੁਪਨਾ ਸਜਾਇਆ ਸੀਗਾ ਕਿ ਇੱਕ ਬਹੁਤ ਵੱਡੇ ਲੈਵਲ ਦਾ ਮੈਂ ਆਫੀਸਰ ਬਣਨਾ ਚਾਹੁੰਦਾ, ਕਲਾਸ 1 ਆਫੀਸਰ। ਉਹ ਸੁਪਨਾ ਉਸ ਟਰਨਿੰਗ ਪੁਆਇੰਟ ਕਰਕੇ ਰਹਿ ਗਿਆ, ਪਰ ਫਿਰ ਵੀ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ, ਸਪੋਰਟ ਰਹੀ ਹੈ, ਮਿਹਨਤ ਕਰਦੇ ਰਹੇ ਹਾਂ। ਤੇ ਇੱਕ ਟਰਨਿੰਗ ਪੁਆਇੰਟ ਮੇਰੀ ਜ਼ਿੰਦਗੀ ਦੇ ਵਿੱਚ ਫਿਰ ਆਇਆ ਜਦੋਂ ਮੇਰਾ ਵਿਆਹ ਹੋਇਆ ਜੀ, ਕਿਉਂਕਿ ਬਹੁਤ ਜ਼ਿਆਦਾ ਦੇਖੋ ਸੇਵਾ ਜਦੋਂ ਤੱਕ ਤੇ ਤੁਸੀਂ ਮਾਪੇ ਦੇ ਅੰਡਰ ਹੋ ਤੇ ਸੇਵਾ ਹੋ ਸਕਦੀ ਹੈ, ਕਿਉਂਕਿ ਮਾਪੇ ਤੁਹਾਡੇ ਨਖਰੇ ਝੇਲ ਲੈਂਦੇ ਨੇ ਜੀ, ਤੁਹਾਨੂੰ ਹਰ ਤਰੀਕੇ ਦੀ ਸਪੋਰਟ ਮਿਲ ਜਾਂਦੀ ਹੈ। ਪਰ ਜਦੋਂ ਜ਼ਿੰਦਗੀ 'ਚ ਤੁਹਾਡੇ ਇੱਕ ਲਾਈਫ ਪਾਰਟਨਰ ਆਉਂਦਾ ਤੇ ਉਹ ਲਾਈਫ ਪਾਰਟਨਰ ਦਾ ਤੁਹਾਡੇ ਨਾਲ ਅੰਡਰਸਟੈਂਡਿੰਗ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਹਾਡੇ ਨਾਲ ਲਾਈਫ ਪਾਰਟਨਰ ਅੰਡਰਸਟੈਂਡਿੰਗ ਨਹੀਂ ਬਣਾਉਂਦਾ ਤੇ ਸ਼ਾਇਦ ਉਹ ਸੇਵਾ ਤੁਹਾਡੀ ਬਹੁਤ ਜਲਦੀ ਛੁੱਟ ਸਕਦੀ ਸੀ। ਬਟ ਮੇਰੇ ਲਾਈਫ ਪਾਰਟਨਰ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਅੱਜ ਤੱਕ ਸਾਡੇ ਵਿਆਹ ਨੂੰ 4 ਸਾਲ ਹੋ ਗਏ ਨੇ ਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਪਹਿਲੇ ਦਿਨ ਤੋਂ। ਹਮੇਸ਼ਾ ਮੈਨੂੰ ਉਹਨਾਂ ਨੇ ਅੱਗੇ ਦੀ ਅੱਗੇ ਮੋਟੀਵੇਟ ਕੀਤਾ। ਮੈਂ ਕਈ ਵਾਰੀ ਹੋਇਆ ਇੱਦਾਂ ਜਦੋਂ ਮੈਂ ਉਹਨਾਂ ਨੂੰ ਚਾਹੁੰਦੇ ਹੋਏ ਵੀ ਟਾਈਮ ਨਹੀਂ ਦੇ ਸਕਿਆ, ਪਰ ਉਹਨਾਂ ਨੇ ਕਦੀ ਇਸ ਚੀਜ਼ ਦੀ ਨਾਰਾਜ਼ਗੀ ਨਹੀਂ ਜਤਾਈ।
ਅਸੀਂ ਇਹ ਵੀ ਸੁਣਿਆ ਜੀ, ਸੌਰੀ ਮੈਂ ਤੁਹਾਨੂੰ ਕੱਟ ਰਿਹਾ, ਅਸੀਂ ਇਹ ਵੀ ਸੁਣਿਆ ਜੀ ਤੁਹਾਡੇ ਜਿਹੜੇ ਲਾਈਫ ਪਾਰਟਨਰ ਨੇ ਉਹ ਮਤਲਬ ਉਹ ਵੀ ਪ੍ਰੋਫੈਸਰ ਨੇ।
ਹਾਂਜੀ, ਉਹ ਵੀ ਪ੍ਰੋਫੈਸਰ ਨੇ ਜੀ, ਨਾਲ ਉਹ ਫੈਸ਼ਨ ਡਿਜ਼ਾਈਨਰ ਹੈ ਬੇਸਿਕਲੀ। ਹੁਣ ਉਹ ਪ੍ਰੋਫੈਸ਼ਨ ਜਿਹੜਾ ਪ੍ਰੋਫੈਸਰ, ਉਹਨਾਂ ਨੇ ਵੀ ਦੋਨਾਂ ਉਹਨਾਂ ਨੂੰ ਇੰਡਸਟਰੀ ਦੇ ਪ੍ਰੋਫੈਸਰ ਦਾ ਐਕਸਪੀਰੀਅੰਸ ਹੈ ਤੇ ਹੁਣ ਉਹਨਾਂ ਨੇ ਆਪਣਾ ਇੱਕ ਫੈਸ਼ਨ ਬੁਟੀਕ ਸ਼ੁਰੂ ਕੀਤਾ ਜੀ, ਨਾਲ ਉਹ ਜੌਬ ਕਰਦੇ ਨੇ part time as a fashion designer. ਤੇ ਮੇਰੀ ਲਾਈਫ ਦੇ ਜਦੋਂ ਬੜਾ ਇੱਕ ਹੋਰ ਮੋੜ ਆਇਆ ਸੀ ਮੇਰੀ ਜ਼ਿੰਦਗੀ ਦੇ ਵਿੱਚ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਉਤਾਰ ਚੜ੍ਹਾਅ ਚੜੀ ਭਰੀ ਰਹੀ ਹੈ। ਮੇਰੇ ਵਿਆਹ ਨੂੰ ਹਲੇ ਉਦੋਂ 2 ਮਹੀਨੇ ਹੋਏ ਸੀ ਜੀ, ਜਦੋਂ ਮੈਨੂੰ ਜ਼ਿੰਦਗੀ ਦੇ ਵਿੱਚ ਇੱਕ ਬੜਾ ਵੱਡਾ ਇਨਸੀਡੈਂਟ ਆਇਆ ਜੀ, ਮੈਨੂੰ ਬ੍ਰੇਨ ਸਟ੍ਰੋਕ ਹੋ ਗਿਆ ਸੀ।
ਅੱਛਾ ਜੀ।
ਅਸੀਂ ਇੱਦਾਂ ਮੈਂ ਆਪਣੀ ਵਾਈਫ ਨਾਲ ਇੱਕ ਫੰਕਸ਼ਨ ਤੇ ਗਿਆ ਸੀ ਦੈਨਿਕ ਜਾਗਰਣ ਦੇ, ਤੇ ਮੈਨੂੰ ਉੱਥੇ ਚੱਕਰ ਆਏ, ਉਲਟੀਆਂ ਆਉਣੀਆਂ ਸ਼ੁਰੂ ਹੋਈਆਂ ਜੀ, ਤੇ ਡਾਕਟਰ ਦੇ ਮੈਨੂੰ ਇੱਕ ਇਮੀਡੀਏਟ ਲੈ ਕੇ ਜਾਂਦਾ ਗਿਆ DMC ਦੇ ਵਿੱਚ, ਤੇ ਮੈਂ 3 ਦਿਨ ਉੱਥੇ ਦਾਖਲ ਰਿਹਾ। ਤੇ ਸ਼ਾਇਦ ਇਹ ਮੇਰੇ ਪਾਰਟਨਰ ਦੀਆਂ, ਮੇਰੇ ਮਾਪੇ ਦੀਆਂ ਦੁਆਵਾਂ ਰਹੀਆਂ ਨੇ ਜੀ, ਜਿਨ੍ਹਾਂ ਨੇ ਕਰਕੇ ਮੈਨੂੰ ਉੱਥੋਂ ਕੱਢ ਲਿਆ ਤੇ ਮੈਂ 3 ਦਿਨਾਂ ਬਾਅਦ ਡਿਸਚਾਰਜ ਹੋ ਕੇ ਘਰ ਵਾਪਸ ਆ ਗਿਆ ਸੀ। ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਤੰਦਰੁਸਤ ਹਾਂ, ਪਹਿਲਾਂ ਵਾਂਗੂ ਭੱਜ ਨੱਠ।
ਤੁਸੀਂ ਬਹੁਤ ਲੋਕਾਂ ਦੀ ਜ਼ਿੰਦਗੀਆਂ ਬਚਾਈਆਂ ਜੀ, ਤਾਂ ਕਰਕੇ ਤੁਹਾਡੀ ਮਤਲਬ ਦੁਆ ਸਾਰਿਆਂ ਦੇ ਨਾਲ ਹੈ ਜੀ।
ਬਿਲਕੁਲ ਜੀ।
ਚਲੋ ਅਗਲਾ ਕੁਐਸਚਨ ਅਸੀਂ ਪੁੱਛਾਂਗੇ ਜੀ, ਤੁਹਾਡਾ ਫਿਊਚਰ ਪਲਾਨ?
ਫਿਊਚਰ ਪਲਾਨ ਹੈ ਜੀ, ਦੇਖੋ ਨੌਕਰੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਹੀ ਹੈ ਜੀ। 13 ਸਾਲ ਹੋ ਗਏ ਮੈਨੂੰ ਜੌਬ ਕਰਦੇ ਹੋਏ। ਕਿਤੇ ਨਾ ਕਿਤੇ ਹਰ ਬੰਦੇ ਦਾ ਇੱਕ ਫਿਊਚਰ ਪਲਾਨ ਜ਼ਰੂਰ ਹੁੰਦਾ ਕਿ ਕੁਝ ਪੈਸਿਵ ਇਨਕਮ ਜ਼ਰੂਰ ਹੋਣੀ ਚਾਹੀਦੀ ਹੈ, ਤੇ ਬਾਕੀਆਂ ਵਾਂਗੂ ਮੇਰਾ ਵੀ ਹੈ ਕਿ ਅਗਰ ਪ੍ਰੋਫੈਸ਼ਨਲੀ ਗੱਲ ਕੀਤੀ ਜਾਵੇ ਤਾਂ ਮੈਂ ਵੀ ਕੋਈ ਨਾ ਕੋਈ ਬਿਜ਼ਨਸ ਵਾਲੇ ਪਾਸੇ ਜਾਣਾ ਚਾਹੁੰਦਾ। ਆਈਡੀਆਜ਼ ਬਹੁਤ ਨੇ ਹਲੇ ਪ੍ਰੋਪਰ, ਜਦੋਂ ਦੇਖੋ ਕਦੋਂ ਉਹ ਸਮਾਂ ਮਿਲਦਾ ਕਿ ਅਸੀਂ ਉਹਨੂੰ ਇੰਪਲੀਮੈਂਟ ਕਰ ਸਕੀਏ। ਤੇ ਦੂਜਾ ਮੇਰਾ ਨਾਲ ਇਹੀ ਹੈ ਕਿ ਜਿਹੜੀ ਮੇਰੀ ਸੇਵਾ ਹੈ ਉਹਨੂੰ ਹੋਰ ਵੱਡੇ ਮੁਕਾਮ ਤੇ ਲੈ ਕੇ ਜਾਇਆ ਜਾਵੇ, ਹੋਰ ਲੰਬਾ ਚਲਾਇਆ ਜਾਵੇ ਤੇ ਹੋਰ ਆਪਣੀ ਨਾਲ ਟੀਮ ਤਿਆਰ ਕੀਤੀ ਜਾਵੇ, ਕਿਉਂਕਿ ਦੇਖੋ ਹਰ ਉਮਰ ਦੀ ਇੱਕ ਸੀਮਾ ਹੁੰਦੀ ਹੈ, ਇੱਕ ਇਹ ਵੀ ਸੇਵਾ ਕੁਝ ਸਾਲਾਂ ਤੱਕ ਹੋ ਸਕਦੀ ਹੈ, ਤੇ ਮਗਰ ਸਾਨੂੰ ਇੱਕ ਆਪਣੀ ਟਾਸਕ ਫੋਰਸ ਤਿਆਰ ਕਰਨ ਦੀ ਜ਼ਰੂਰਤ ਹੈ, ਜਿਹਦੇ 'ਚ ਮੈਂ ਅਕਸਰ ਅਪੀਲ ਕਰਦਾ ਜਿਹੜੇ ਯੁਵਾ ਨੇ, ਕਾਲਜ ਗੋਇੰਗ ਸਟੂਡੈਂਟਸ ਨੇ, ਉਹ ਨਾਲ ਸਾਡੇ ਆਉਣ ਤੇ ਸਾਡੀ ਟੀਮ ਨੂੰ ਅੱਗੇ ਨਾਲ।
ਉਮੀਦ ਕਰਦੇ ਜੀ। ਅਗਲਾ ਸਵਾਲ ਸਾਡਾ ਥੋੜਾ ਪਰਸਨਲ ਹੈ, ਤੁਹਾਡੀ ਫੇਵਰਿਟ ਡਿਸ਼ ਕਿਹੜੀ ਹੈ ਜੀ?
ਮੇਰੀ ਫੇਵਰਿਟ ਡਿਸ਼ ਹੈ ਜੀ ਗੁਲਾਬ ਜਾਮੁਨ।
ਗੁਲਾਬ ਜਾਮੁਨ।
ਮਿੱਠੇ ਦੇ ਵਿੱਚ ਮੈਨੂੰ ਸਭ ਤੋਂ ਜ਼ਿਆਦਾ ਜੀ ਗੁਲਾਬ ਜਾਮੁਨ
ਗੁੱਡ ਜੀ। ਤੇ ਤੁਸੀਂ ਗੋਡ 'ਚ ਟਰਸਟ ਕਰਦੇ ਹੋ ਜੀ?
ਮੈਂ ਪਰਮਾਤਮਾ ਦੇ ਵਿੱਚ ਬਹੁਤ ਜ਼ਿਆਦਾ ਟਰਸਟ ਕਰਦਾ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ 3 ਦਿਨ ਜਦੋਂ ਮਤਲਬ ਜਿਹਦਾ ਵਿਆਹ ਹੋਇਆ ਹੋਵੇ ਤੇ ਜਿਹਦੀ ਵਾਈਫ ਦੇ ਹੱਥ 'ਚ ਚੂੜਾ ਪਾਇਆ ਹੋਵੇ ਤੇ ਵਿਆਹ ਤੋਂ 2 ਮਹੀਨੇ ਬਾਅਦ ਉਹਨੂੰ ਬ੍ਰੇਨ ਸਟ੍ਰੋਕ ਹੋ ਜਾਏ, ਤੇ ਜਦੋਂ ਡਾਕਟਰ ਕਹਿੰਦੇ ਵੱਡੇ ਵੱਡੇ ਬੰਦੇ ਫੇਲ ਹੋ ਜਾਂਦੇ ਵੀ ਤੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੁਝ। ਮੈਨੂੰ ਮਤਲਬ ਕਿਉਂਕਿ ਮੈਨੂੰ ਪਤਾ ਜਦੋਂ ਮੈਂ ਹਸਪੀਟਲ ਦੇ ਅੰਦਰ ਗਿਆ, 3 ਦਿਨ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗਦਾ ਰਿਹਾ। ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਮੈਂ ਬੇਹੋਸ਼ ਨਹੀਂ ਹੋਇਆ ਤੇ ਮੈਨੂੰ ਕੱਲੀ ਕੱਲੀ ਚੀਜ਼ ਦਾ ਪਤਾ ਲੱਗ ਰਿਹਾ ਸੀਗਾ ਵੀ ਮੇਰੇ ਨਾਲ ਕੀ ਕੀ ਟ੍ਰੀਟਮੈਂਟ ਮੇਰਾ ਚੱਲ ਰਿਹਾ ਹੈ, ਕਿਹੜੇ ਕਿਹੜੇ ਟੈਸਟ ਹੋ ਰਿਹਾ, ਤੇ ਇਹ ਸਭ ਪਰਮਾਤਮਾ ਹੀ ਕਰਕੇ, ਉਹਨਾਂ ਦੀ ਸਦਕਾ ਮੈਂ ਜਿਹੜਾ ਕਿ ਇਸ ਤੋਂ ਨਿਕਲਿਆ ਤੇ ਪਰਮਾਤਮਾ ਤੇ ਹਮੇਸ਼ਾ ਸਾਡੇ 'ਚ ਸਰਵ ਵਿਆਪਕ ਹੈ ਜੀ।
ਵੈਸੇ ਤੁਸੀਂ ਸੋਸ਼ਲ ਵਰਕਰ ਹੋ, ਸੋਸ਼ਲ ਐਕਟੀਵਿਟੀ ਕਰਦੇ ਰਹਿੰਦੇ ਹੋ, ਬਟ ਅਸੀਂ ਜੇ ਪੁੱਛਣਾ ਹੋਵੇ ਕਿ ਤੁਹਾਡੀ ਕੋਈ ਮੇਨ ਸੋਸ਼ਲ ਐਕਟੀਵਿਟੀ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੋਗੇ?
ਦੇਖੋ, ਮੇਨ ਸੋਸ਼ਲ ਐਕਟੀਵਿਟੀ ਤਾਂ ਜੀ ਹਮੇਸ਼ਾ ਬਲੱਡ ਡੋਨੇਸ਼ਨ ਦੇ ਨਾਲ ਹੀ ਜੁੜੀ ਰਹੀ ਹੈ, ਪਰ ਇਹਦੋਂ ਇਲਾਵਾ ਅਸੀਂ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਵੀ ਹੈਲਪ ਕਰਦੇ ਹਾਂ। ਤੇ ਕੋਵਿਡ ਦੇ ਵਿੱਚ ਅਸੀਂ ਇੱਕ ਵੱਖਰੀ ਪਹਿਲ ਕੀਤੀ ਸੀ। ਕੋਵਿਡ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਮੋਬਾਈਲ ਤੇ ਹੋਮਵਰਕ ਆਉਂਦਾ ਸੀ ਬੱਚਿਆਂ ਦਾ, ਆਨਲਾਈਨ ਕੰਮ ਸ਼ੁਰੂ ਹੋ ਗਿਆ ਸੀ, ਤੇ ਅਸੀਂ ਆਪਣੀ ਐਨਜੀਓ ਵੱਲੋਂ ਪੰਜ ਬੱਚਿਆਂ ਨੂੰ ਜਿਹੜੇ ਕੀ ਹੈ ਮੋਬਾਈਲ ਫੋਨ ਗਿਫਟ ਕੀਤੇ ਸੀ, ਜਿਹੜੇ ਕਿ ਅੱਜ ਵੀ ਉਹਨਾਂ ਬੱਚਿਆਂ ਦੇ ਕੋਲ ਹੀ ਆ। ਤੇ ਅਸੀਂ ਉਹਨਾਂ ਨੂੰ ਇਹ ਅਪੀਲ ਕੀਤੀ ਸੀ ਕਿ ਜਦੋਂ ਤੁਸੀਂ ਪੜ੍ਹ ਜਾਓ ਅੱਗੇ, ਜ਼ਰੂਰ ਇਹ ਮੁਹਿੰਮ ਨੂੰ ਜਾਰੀ ਰੱਖੋ ਤੇ ਜਿਹੜੇ ਮੋਬਾਈਲ ਅਸੀਂ ਤੁਹਾਨੂੰ ਦਿੱਤੇ ਆ, ਹੋ ਸਕਦਾ ਉਹੀ ਜਾਂ ਜਦੋਂ ਵੀ ਤੁਸੀਂ ਉਸ ਮੁਕਾਮ ਤੇ ਪਹੁੰਚੋ ਕਿ ਤੁਸੀਂ ਕੁਝ ਦਾਨ ਪੁੰਨ ਕਰ ਸਕਦੇ ਹੋ, ਤਾਂ ਕਿਸੇ ਨਾ ਕਿਸੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸਪੋਰਟ ਜ਼ਰੂਰ ਕਰੋ। ਤੇ ਨਾਲ ਅਸੀਂ ਰਾਸ਼ਨ ਦੀ ਸੇਵਾ ਤੇ ਜਿਹੜੀ ਕੀ ਹੈ ਕੁਝ ਗਰੀਬ ਜਿਹੜੇ ਵਿਚਾਰੇ ਰਹਿ ਜਾਂਦੇ ਆ ਪੜ੍ਹਾਈ ਤੋਂ ਵਾਂਝੇ ਜਾਂ ਇਲਾਜ ਤੋਂ ਵਾਂਝੇ, ਤਾਂ ਅਸੀਂ ਉਹਨਾਂ ਦੀ ਮਦਦ ਵੀ ਕਰਦੇ ਹਾਂ।
ਇੱਕ ਨਿਪੁੰਨ ਜੀ, ਆਖਰੀ ਕੁਐਸਚਨ ਸਾਡਾ ਇਹ ਹੈ ਕਿ ਤੁਸੀਂ ਸਾਡੇ DESIRE ਨੂੰ ਕੀ ਮੈਸੇਜ ਦੇਣਾ ਚਾਹੋਗੇ, DESIRE ਦੇ ਸਟੂਡੈਂਟਸ ਨੂੰ?
ਦੇਖੋ, DESIRE ਦੇ ਨਾਲ ਜੀ ਮੈਂ ਕਮਲ ਭਾਟੀਆ ਜੀ ਨਾਲ ਤਕਰੀਬਨ 2 ਸਾਲਾਂ ਤੋਂ ਜੁੜਿਆ ਹਾਂ। ਬਹੁਤ ਨੇਕ ਦਿਲ ਇਨਸਾਨ ਨੇ।
Thank you ਜੀ।
ਬਹੁਤ ਪਿਓਰ ਸੋਲ ਵਾਲੇ ਇਨਸਾਨ ਨੇ। ਉਹ ਸਭ ਤੋਂ ਵੱਡੀ ਅਪੀਲ ਬੇਸਿਕਲੀ ਹੈ ਕਿ ਮੈਂ ਆਪ ਦੇਖਦਾ ਕਿ ਇਹ ਆਪ ਆਪਣੇ ਬੱਚਿਆਂ ਦੇ ਫਿਊਚਰ ਦੇ ਲਈ ਬਹੁਤ ਐਫਰਟਸ ਕਰਦੇ ਨੇ, ਨਵੀਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਨੇ, ਨਵੇਂ ਨਵੇਂ ਉਹਨਾਂ ਦੇ ਗੈਸਟ ਲੈਕਚਰਸ ਵੀ ਕਰਾਉਂਦੇ ਨੇ ਤੇ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਵਿਜ਼ਿਟ ਵੀ ਕਰਾਉਂਦੇ ਆ, ਤਾਂ ਕਿ ਉਹਨਾਂ ਨੂੰ ਇਸ ਜਿਹੜੀ ਚਾਰ ਦੀਵਾਰੀ ਦੀ ਐਜੂਕੇਸ਼ਨ ਆ, ਉਦੋਂ ਬਾਅਦ ਜੋ ਚੱਲ ਰਿਹਾ ਉਹ ਵੀ ਮਿਲੇ, ਨਵੇਂ ਕਨਸੈਪਟਸ ਮਿਲਣ ਉਹਨਾਂ ਨੂੰ। ਸੋ DESIRE ਦੇ ਸਟੂਡੈਂਟਸ ਨੂੰ ਇਹੀ ਹੈ ਕਿ ਜੋ ਐਫਰਟ ਕਮਲ ਭਾਟੀਆ ਸਰ ਤੁਹਾਡੇ ਤੇ ਕਰ ਰਹੇ ਆ, ਤੁਸੀਂ ਉਹ ਸਿੱਖੋ, ਉਹਨੂੰ ਇੰਪਲੀਮੈਂਟ ਕਰੋ ਤੇ ਇੱਥੋਂ ਵੀ ਵਧੀਆ ਜੌਬ ਤੇ ਵਧੀਆ ਕਰੀਅਰ ਜਿਹੜਾ ਕਿ ਇਹ ਸਿਕਿਉਰ ਕਰਕੇ ਜਾਓ।
ਸਾਡਾ ਅਗਲਾ ਸਵਾਲ ਨਿਪੁੰਨ ਜੀ ਤੁਹਾਡੇ ਵਾਸਤੇ ਕਿ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਤੁਹਾਡੇ ਸ਼ੌਂਕ ਕੀ ਕੀ ਹਨ?
ਸ਼ੌਂਕ ਮੇਰੇ ਜੀ, ਮੈਂ ਅੱਜ ਵੀ ਪੁਰਾਣੇ ਗਾਣੇ ਸੁਣਨ ਦਾ ਬਹੁਤ ਸ਼ੌਕੀਨ ਹੈਗਾ। ਅਕਸਰ ਮੈਂ ਕਿਸ਼ੋਰ ਕੁਮਾਰ, ਮੁਹੰਮਦ ਰਫੀ ਦੇ ਗਾਣੇ ਸੁਣਦਾ ਰਹਿੰਦਾ। ਹਾਲਾਂਕਿ ਮੈਨੂੰ ਮੇਰਾ ਪਾਰਟਨਰ ਕਈ ਵੇਲੇ ਕਹਿੰਦਾ ਕਿ ਬੜੇ ਪੁਰਾਣੇ ਜ਼ਮਾਨੇ ਦੇ ਗਾਣੇ ਆ, ਪਰ ਮੈਂ ਅਕਸਰ ਪੁਰਾਣੇ ਗਾਣੇ ਦੇ ਜਿਹੜੇ ਗੀਤ ਆ ਗੁਣਗੁਣਾਉਂਦਾ ਵੀ ਰਹਿੰਦਾ ਤੇ ਸੁਣਨ ਦਾ ਸ਼ੌਂਕ ਹੈ। ਤੇ ਇੱਕ ਸ਼ੌਂਕ ਮੈਨੂੰ ਰੇਡੀਓ ਸੁਣਨ ਦਾ ਹੈਗਾ, ਪਰ ਅੱਜ ਕੱਲ੍ਹ ਦੇ ਸਿਗਨਲਸ ਕਰਕੇ ਰੇਡੀਓ ਦੇ ਉਹ ਸਿਗਨਲ ਚੈਨਲ ਕੈਚ ਨਹੀਂ ਹੁੰਦੇ, ਪਰ ਮੈਨੂੰ ਰੇਡੀਓ ਸੁਣਨ ਦਾ ਤੇ ਗਾਣੇ ਸੁਣਨ ਦਾ ਪੁਰਾਣੇ ਤੇ ਗੁਣਗੁਣਾਉਣ ਦਾ ਬਹੁਤ ਸ਼ੌਂਕ ਹੈ।
ਚੰਗਾ ਸ਼ੌਂਕ ਹੈ ਜੀ ਤੁਹਾਡਾ, ਬਹੁਤ ਵਧੀਆ ਸ਼ੌਂਕ ਹੈ ਜੀ ਤੁਹਾਡਾ। ਤੁਹਾਨੂੰ ਮਿਲ ਕੇ ਵਧੀਆ ਲੱਗਿਆ ਜੀ। Thank you ਜੀ, ਧੰਨਵਾਦ ਜੀ ਨਿਪੁੰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਤੁਸੀਂ ਬੁਲਾਇਆ। ਬਹੁਤ ਬਹੁਤ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਜੀ ਸਾਡਾ ਪਹਿਲਾ ਐਪੀਸੋਡ ਦਾ ਕਮਲ ਭਾਟੀਆ ਸ਼ੋਅ ਦਾ, ਚਾਹ ਦਾ ਪਿਆਲਾ DESIRE ਦੇ ਨਾਲ। ਤੋਂ ਤੁਹਾਨੂੰ ਕਿਵੇਂ ਦਾ ਲੱਗਿਆ ਜੀ? ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਸਬਸਕ੍ਰਾਈਬ ਕਰੋ ਸਾਡਾ ਚੈਨਲ, ਠੀਕ ਹੈ ਜੀ। Thank you very much ਜੀ, ਧੰਨਵਾਦ ਜੀ।